ਅੱਜ ਆਪਾਂ ਸਫ਼ਰ ਕਰਾਂਗੇ ਪੰਜਾਬੀ ਲੋਕ ਕਥਾ ਦੇ ਦਿਲ ਵਿੱਚ, ਇੱਕ ਐਸੀ ਕਹਾਣੀ ਵੱਲ ਜਿਸ ਨੂੰ ਮਹਾਨ ਕਵੀ ਕਾਦਰਯਾਰ ਨੇ ਆਪਣੀ ਕਲਮ ਨਾਲ ਹਮੇਸ਼ਾ ਲਈ ਅਮਰ ਕਰ ਦਿੱਤਾ। ਹਾਂਜੀ, ਇਹ ਹੈ ਪੂਰਨ ਭਗਤ ਦੀ ਅਮਰ ਦਾਸਤਾਨ।
ਸੋਚ ਕੇ ਦੇਖੋ, ਕੀ ਹੁੰਦਾ ਹੈ ਜਦੋਂ ਇੱਕ ਮਾਂ ਦੀ ਮਮਤਾ ਦਾ ਟਾਕਰਾ ਇੱਕ ਰਾਜੇ ਦੇ ਅੰਨ੍ਹੇ ਗੁੱਸੇ ਨਾਲ ਹੁੰਦਾ ਹੈ। ਬਸ ਇਹੀ ਸਵਾਲ ਹੈ ਇਸ ਕਹਾਣੀ ਦੀ ਜੜ੍ਹ। ਇੱਕ ਐਸਾ ਟਕਰਾਓ ਜਿਹੜਾ ਇੱਕ ਰਾਜਕੁਮਾਰ, ਇੱਕ ਰਾਜੇ ਤੇ ਦੋ ਰਾਣੀਆਂ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦਿੰਦਾ ਹੈ।
ਤਾਂ ਫਿਰ ਕਹਾਣੀ ਸ਼ੁਰੂ ਹੁੰਦੀ ਏ ਇੱਕ ਬਹੁਤ ਹੀ ਵੱਡੇ ਦੁਖਾਂਤ ਨਾਲ। ਇਹ ਕਹਾਣੀ ਏ ਇੱਕ ਧਰਮੀ ਰਾਜਕੁਮਾਰ ਪੂਰਨ ਭਗਤ ਦੀ, ਜਿਸ ਦੀ ਚੰਗਿਆਈ, ਜਿਸ ਦੀ ਨੇਕੀ ਨੂੰ ਹੀ ਉਸ ਦੇ ਖਿਲਾਫ ਇੱਕ ਹਥਿਆਰ ਵਾਂਗ ਵਰਤਿਆ ਜਾਂਦਾ ਏ।
ਜ਼ਰਾ ਸੋਚੋ, ਬਾਰਾਂ ਸਾਲ, ਪੂਰੇ ਬਾਰਾਂ ਸਾਲ ਇੱਕ ਭੋਰੇ ਵਿੱਚ ਕੱਟਣ ਤੋਂ ਬਾਅਦ ਜਦੋਂ ਰਾਜਕੁਮਾਰ ਪੂਰਨ ਮਹਿਲਾਂ 'ਚ ਵਾਪਸ ਆਉਂਦਾ ਹੈ, ਤਾਂ ਉਸ ਦਾ ਵਾਹ ਪੈਂਦਾ ਹੈ ਆਪਣੇ ਪਿਤਾ ਦੀ ਨਵੀਂ ਨੌਜਵਾਨ ਪਤਨੀ ਲੂਣਾ ਨਾਲ। ਤੇ ਜਦੋਂ ਪੂਰਨ ਉਸ ਦੀਆਂ ਗਲਤ ਇੱਛਾਵਾਂ ਨੂੰ ਠੁਕਰਾ ਦਿੰਦਾ ਹੈ, ਬਸ ਉੱਥੋਂ ਹੀ ਕਹਾਣੀ ਇੱਕ ਬਹੁਤ ਹੀ ਖਤਰਨਾਕ ਮੋੜ ਲੈ ਲੈਂਦੀ ਹੈ।
ਅਤੇ ਫਿਰ ਲੂਣਾ ਬਦਲੇ ਦੀ ਅੱਗ ਵਿੱਚ ਸੜਦੀ ਹੋਈ ਰਾਜੇ ਨੂੰ ਇੱਕ ਐਸਾ ਝੂਠ ਬੋਲਦੀ ਹੈ ਜਿਹੜਾ ਸਭ ਕੁਝ ਤਬਾਹ ਕਰ ਦਿੰਦਾ ਹੈ। ਉਹ ਕਹਿੰਦੀ ਹੈ ਕਿ ਉਸ ਦੇ ਆਪਣੇ ਹੀ ਪੁੱਤਰ ਨੇ ਉਸ ਦੀ ਇੱਜ਼ਤ ਤੇ ਹੱਥ ਪਾਇਆ। ਇਹੀ ਉਹ ਝੂਠਾ ਇਲਜ਼ਾਮ ਹੈ ਜਿਹੜਾ ਪੂਰੇ ਦੁਖਾਂਤ ਦੀ ਨੀਂਹ ਰੱਖਦਾ ਹੈ।
ਅੱਛਾ, ਇਹ ਤਾਂ ਹੋ ਗਈ ਕਹਾਣੀ, ਪਰ ਸਵਾਲ ਇਹ ਕਿ ਇਸ ਕਹਾਣੀ ਨੂੰ ਸਾਡੇ ਤੱਕ ਪਹੁੰਚਾਇਆ ਕਿਸਨੇ? ਆਓ ਹੁਣ ਉਸ ਮਹਾਨ ਕਵੀ ਬਾਰੇ ਜਾਣਦੇ ਹਾਂ ਜਿਸ ਨੇ ਪੂਰਨ ਭਗਤ ਦੇ ਇਸ ਕਿੱਸੇ ਨੂੰ ਪੰਜਾਬ ਦੇ ਘਰ-ਘਰ ਤੱਕ ਪਹੁੰਚਾ ਦਿੱਤਾ। ਉਹ ਸਨ ਕਾਦਰਯਾਰ।
ਕਾਦਰਯਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੇ ਇੱਕ ਬਹੁਤ ਵੱਡੇ ਕਵੀ ਹੋਏ ਨੇ। ਉਹਨਾਂ ਦਾ ਜਨਮ ਅਠਾਰਾਂ ਸੌ ਪੰਜ 'ਚ ਗੁਜਰਾਂਵਾਲਾ ਦੇ ਪਿੰਡ ਮਾਛੀਕੇ 'ਚ ਹੋਇਆ ਸੀ, ਜਿਹੜਾ ਅੱਜਕੱਲ੍ਹ ਪਾਕਿਸਤਾਨ ਵਿੱਚ ਹੈ। ਮਤਲਬ ਕਿ ਉਹਨਾਂ ਨੇ ਸਿੱਖ ਸਾਮਰਾਜ ਦੇ ਸਭ ਤੋਂ ਸੁਨਹਿਰੀ ਦੌਰ ਵਿੱਚ ਆਪਣੀਆਂ ਰਚਨਾਵਾਂ ਲਿਖੀਆਂ ਤੇ ਦੇਖੋ, ਉਹਨਾਂ ਦੀ ਵਿਰਾਸਤ ਅੱਜ ਵੀ ਸਾਡੇ ਵਿਚਕਾਰ ਜ਼ਿੰਦਾ ਹੈ।
ਤਾਂ ਫਿਰ ਕਾਦਰਯਾਰ ਇੰਨੇ ਮਸ਼ਹੂਰ ਕਿਉਂ ਹੋਏ? ਵਜ੍ਹਾ ਸੀ ਉਹਨਾਂ ਦੀ ਲਿਖਣ ਦੀ ਸ਼ੈਲੀ। ਬਿਲਕੁਲ ਸਿੱਧੀ ਸਾਦੀ, ਸਾਫ਼ ਭਾਸ਼ਾ। ਉਹ ਕੋਈ ਵੱਡੇ ਵੱਡੇ ਵਿਦਵਾਨਾਂ ਲਈ ਨਹੀਂ, ਸਗੋਂ ਸਾਡੇ ਵਰਗੇ ਆਮ ਲੋਕਾਂ ਲਈ ਲਿਖਦੇ ਸਨ। ਠੇਠ ਪੰਜਾਬੀ ਦੀ ਵਰਤੋਂ ਕਰਦੇ ਸਨ। ਤੇ ਉਹਨਾਂ ਦੀ ਕਮਾਲ ਦੀ ਗੱਲ ਇਹ ਸੀ ਕਿ ਉਹ ਭਾਵਨਾਵਾਂ ਜਿਨ੍ਹਾਂ ਨੂੰ ਰਸ ਕਿਹਾ ਜਾਂਦਾ ਹੈ, ਉਹਨਾਂ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦੇ ਸਨ। ਮਤਲਬ ਦੁੱਖ ਹੋਵੇ, ਪਿਆਰ ਹੋਵੇ ਜਾਂ ਬਹਾਦਰੀ, ਹਰ ਭਾਵ ਨੂੰ ਜੀਵਤ ਕਰ ਦਿੰਦੇ ਸਨ।
ਚਲੋ ਹੁਣ ਵਾਪਸ ਕਹਾਣੀ ਤੇ ਚੱਲਦੇ ਹਾਂ। ਸੋ ਜਦੋਂ ਰਾਜੇ ਸਲਵਾਨ ਤੱਕ ਇਹ ਝੂਠੀ ਖਬਰ ਪਹੁੰਚਦੀ ਏ, ਤਾਂ ਬਸ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਇੱਥੋਂ ਹੀ ਸ਼ੁਰੂ ਹੁੰਦਾ ਹੈ ਕਹਾਣੀ ਦਾ ਅਸਲ ਟਕਰਾਓ, ਇੱਕ ਪਿਤਾ ਦਾ ਕਹਿਰ ਤੇ ਇੱਕ ਮਾਂ ਦੀ ਫਰਿਆਦ।
ਕਾਦਰਯਾਰ ਲਿਖਦੇ ਨੇ ਕਿ ਰਾਜਾ ਸਲਵਾਨ ਗੁੱਸੇ 'ਚ ਲਾਲ ਪੀਲਾ ਹੋ ਕੇ ਪੂਰਨ ਨੂੰ ਕਹਿੰਦਾ ਹੈ, "ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਨਹੀਂ ਤਾਂ ਮੈਂ ਤੇਰੇ ਟੁਕੜੇ-ਟੁਕੜੇ ਕਰਕੇ ਚਾਰੇ ਪਾਸੇ ਟੰਗਵਾ ਦਿਆਂਗਾ।" ਸੋਚੋ, ਬਿਨਾਂ ਕਿਸੇ ਜਾਂਚ ਪੜਤਾਲ ਦੇ, ਬਿਨਾਂ ਇੱਕ ਵਾਰ ਵੀ ਸੋਚੇ, ਉਹ ਆਪਣੇ ਹੀ ਪੁੱਤ ਨੂੰ ਮੌਤ ਦੀ ਸਜ਼ਾ ਸੁਣਾਉਣ ਤੇ ਤੁਲਿਆ ਹੋਇਆ ਸੀ।
ਤੇ ਇੱਥੇ ਹੀ ਕਹਾਣੀ ਦਾ ਸਭ ਤੋਂ ਵੱਡਾ ਟਕਰਾਅ ਸਾਹਮਣੇ ਆਉਂਦਾ ਹੈ। ਇੱਕ ਪਾਸੇ ਰਾਜਾ ਸਲਵਾਨ, ਜਿਹੜਾ ਗੁੱਸੇ 'ਚ ਪੂਰੀ ਤਰ੍ਹਾਂ ਅੰਨ੍ਹਾ ਹੋ ਚੁੱਕਾ ਹੈ, ਤੇ ਦੂਜੇ ਪਾਸੇ ਪੂਰਨ ਦੀ ਅਸਲੀ ਮਾਂ ਰਾਣੀ ਇੱਛਰਾਂ, ਜਿਹੜੀ ਸੱਚ ਨੂੰ ਸਾਫ਼-ਸਾਫ਼ ਦੇਖ ਸਕਦੀ ਹੈ ਤੇ ਆਪਣੇ ਪਤੀ ਨੂੰ ਇਸ ਗਲਤੀ ਤੋਂ ਰੋਕਣ ਲਈ ਤਰਲੇ ਪਾ ਰਹੀ ਹੈ।
ਰਾਣੀ ਇੱਛਰਾਂ ਦੇਖੋ ਕਿੰਨੀ ਖੂਬਸੂਰਤ ਮਿਸਾਲ ਦੇ ਕੇ ਰਾਜੇ ਨੂੰ ਸਮਝਾਉਂਦੀ ਏ। ਉਹ ਕਹਿੰਦੀ ਏ, ਤੂੰ ਅੰਬ ਨੂੰ ਵੱਢ ਕੇ ਅੱਕ ਨੂੰ ਵੱਢ ਦੇ ਰਿਹਾ ਏਂ। ਜਦੋਂ ਸਮਾਂ ਹੱਥੋਂ ਨਿਕਲ ਗਿਆ, ਉਦੋਂ ਬਹੁਤ ਪਛਤਾਵੇਂਗਾ। ਮਤਲਬ ਕਿ ਤੂੰ ਨੇਕੀ ਦੇ ਫਲਦਾਰ ਰੁੱਖ ਨੂੰ ਕੱਟ ਕੇ ਬੁਰਾਈ ਦੀ ਜ਼ਹਿਰੀਲੀ ਝਾੜੀ ਨੂੰ ਬਚਾ ਰਿਹਾ ਏਂ। ਇਹ ਇੱਕ ਐਸੀ ਚੇਤਾਵਨੀ ਸੀ ਜਿਸ ਨੂੰ ਰਾਜੇ ਨੇ ਅਣਸੁਣਿਆ ਕਰ ਦਿੱਤਾ। ਹੁਣ ਕਈ ਸਾਲ ਬੀਤ ਜਾਂਦੇ ਨੇ ਤੇ ਕਹਾਣੀ ਇੱਕ ਬਿਲਕੁਲ ਨਵਾਂ ਮੋੜ ਲੈਂਦੀ ਏ। ਪੂਰਨ, ਜਿਸ ਨੂੰ ਮਰਨ ਲਈ ਛੱਡ ਦਿੱਤਾ ਗਿਆ ਸੀ, ਉਹ ਬਚ ਜਾਂਦਾ ਹੈ ਤੇ ਇੱਕ ਪਹੁੰਚੇ ਹੋਏ ਯੋਗੀ ਦੇ ਰੂਪ ਵਿੱਚ ਵਾਪਸ ਪਰਤਦਾ ਹੈ। ਤੇ ਇੱਥੇ ਹੋਣਾ ਹੈ ਉਸ ਦਾ ਆਪਣੀ ਮਾਂ ਨਾਲ ਇੱਕ ਬਹੁਤ ਹੀ ਦਰਦਨਾਕ ਮਿਲਾਪ।
ਤੇ ਦੇਖੋ ਇਹ ਮਿਲਾਪ ਹੁੰਦਾ ਕਿਵੇਂ ਹੈ। ਜਿੱਦਾਂ ਹੀ ਪੂਰਨ ਯੋਗੀ ਬਣ ਕੇ ਵਾਪਸ ਆਉਂਦਾ ਹੈ, ਉਸ ਦਾ ਪੁਰਾਣਾ ਸੁੱਕਾ ਸੜਿਆ ਬਾਗ ਚਮਤਕਾਰੀ ਢੰਗ ਨਾਲ ਫਿਰ ਤੋਂ ਹਰਾ ਭਰਾ ਹੋ ਜਾਂਦਾ ਹੈ। ਇਹ ਖਬਰ ਪੂਰਨ ਦੀ ਮਾਂ ਰਾਣੀ ਇੱਛਰਾਂ ਤੱਕ ਪਹੁੰਚਦੀ ਏ, ਜਿਹੜੀ ਆਪਣੇ ਪੁੱਤ ਦੇ ਗਮ ਵਿੱਚ ਰੋ ਰੋ ਕੇ ਅੰਨ੍ਹੀ ਹੋ ਚੁੱਕੀ ਸੀ। ਉਹ ਇੱਕ ਆਖਰੀ ਉਮੀਦ ਲੈ ਕੇ ਉਸ ਚਮਤਕਾਰੀ ਯੋਗੀ ਕੋਲ ਆਪਣੀਆਂ ਅੱਖਾਂ ਦਾ ਇਲਾਜ ਕਰਵਾਉਣ ਜਾਂਦੀ ਏ।
ਜਦੋਂ ਪੂਰਨ ਆਪਣੀ ਮਾਂ ਨੂੰ ਦੇਖਦਾ ਏ ਤਾਂ ਉਸ ਦਾ ਦਿਲ ਕੰਬ ਜਾਂਦਾ ਏ। ਉਸ ਦੀ ਮਾਂ ਦੀ ਹਾਲਤ ਬਹੁਤ ਹੀ ਤਰਸਯੋਗ ਹੁੰਦੀ ਹੈ। ਅੱਖਾਂ ਤੋਂ ਅੰਨ੍ਹੀ ਉਹ ਰਾਹ ਵਿੱਚ ਠੋਕਰਾਂ ਖਾਂਦੀ ਹੋਈ ਆ ਰਹੀ ਸੀ। ਉਸ ਦੇ ਸਾਲਾਂ ਦਾ ਦੁੱਖ ਉਸ ਦੇ ਚਿਹਰੇ ਤੇ ਸਾਫ਼ ਦਿਸ ਰਿਹਾ ਸੀ।
ਜਦੋਂ ਯੋਗੀ ਬਣਿਆ ਪੂਰਨ ਉਸ ਤੋਂ ਉਸ ਦੇ ਦੁੱਖ ਦਾ ਕਾਰਨ ਪੁੱਛਦਾ ਏ ਤਾਂ ਰਾਣੀ ਇੱਛਰਾਂ, ਜਿਹੜੀ ਆਪਣੇ ਪੁੱਤ ਨੂੰ ਪਛਾਣ ਨਹੀਂ ਸਕੀ, ਕਹਿੰਦੀ ਹੈ, ਪੁੱਤ, ਮੇਰੇ ਦੁੱਖਾਂ ਨੂੰ ਨਾ ਛੇੜ, ਮੈਨੂੰ ਤਾਂ ਮੇਰੇ ਪੁੱਤ ਦੇ ਵਿਛੋੜੇ ਦੇ ਗਮ ਨੇ ਜਿਉਂਦੇ ਜੀ ਮਾਰ ਦਿੱਤਾ ਹੈ।
ਸੋ ਇਹ ਕਹਾਣੀ ਸਿਰਫ ਇੱਕ ਕਹਾਣੀ ਨਹੀਂ ਹੈ, ਇਹ ਇੱਕ ਸਦੀਵੀ ਦੰਤ ਕਥਾ ਹੈ, ਇੱਕ ਐਸੀ ਰਚਨਾ ਜਿਹੜੀ ਸਦੀਆਂ ਤੋਂ ਪੰਜਾਬੀ ਸੱਭਿਆਚਾਰ ਦੀ ਰੂਹ ਵਿੱਚ ਵਸੀ ਹੋਈ ਹੈ। ਪਰ ਸਵਾਲ ਇਹ ਆਏ, ਕਿਉਂ? ਇਸ ਵਿੱਚ ਐਸਾ ਕੀ ਖਾਸ ਹੈ?
ਕਿਉਂਕਿ ਇਹ ਕਿੱਸਾ ਸਾਨੂੰ ਜ਼ਿੰਦਗੀ ਦੀਆਂ ਕੁਝ ਬਹੁਤ ਵੱਡੀਆਂ ਸੱਚਾਈਆਂ ਬਾਰੇ ਦੱਸਦਾ ਹੈ। ਇਹ ਸਾਨੂੰ ਨੇਕੀ ਤੇ ਬਦੀ ਦੀ ਲੜਾਈ ਦਿਖਾਉਂਦਾ ਹੈ। ਇਹ ਮਾਂ ਤੇ ਪੁੱਤ ਦੇ ਅਟੁੱਟ ਰਿਸ਼ਤੇ ਦੀ ਗੱਲ ਕਰਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਅੰਨ੍ਹਾ ਗੁੱਸਾ ਕਿਵੇਂ ਤਬਾਹੀ ਮਚਾਉਂਦਾ ਹੈ ਅਤੇ ਸਭ ਤੋਂ ਵੱਡੀ ਗੱਲ, ਇਹ ਸਾਨੂੰ ਮਾਫੀ ਦੀ ਤਾਕਤ ਬਾਰੇ ਦੱਸਦਾ ਹੈ।
ਅਤੇ ਇਸੇ ਕਰਕੇ ਕਾਦਰਯਾਰ ਨੂੰ ਲੋਕਾਂ ਦਾ ਕਵੀ ਕਿਹਾ ਜਾਂਦਾ ਹੈ। ਉਹਨਾਂ ਦਾ ਕਮਾਲ ਹੀ ਇਹ ਸੀ ਕਿ ਉਹਨਾਂ ਨੇ ਇਸ ਕਹਾਣੀ ਨੂੰ ਇੰਨੀ ਸੌਖੀ ਭਾਸ਼ਾ ਤੇ ਡੂੰਘੀਆਂ ਭਾਵਨਾਵਾਂ ਨਾਲ ਸੁਣਾਇਆ ਕਿ ਇਹ ਸਿਰਫ ਪੜ੍ਹੇ ਲਿਖੇ ਲੋਕਾਂ ਤੱਕ ਹੀ ਨਹੀਂ, ਸਗੋਂ ਹਰ ਆਮ ਬੰਦੇ ਦੇ ਦਿਲ ਵਿੱਚ ਉਤਰ ਗਈ। ਤੇ ਇਸੇ ਲਈ ਇਹ ਕਿੱਸਾ ਸਾਡੇ ਸੱਭਿਆਚਾਰ ਦਾ, ਸਾਡੀਆਂ ਕਦਰਾਂ ਕੀਮਤਾਂ ਦਾ ਇੱਕ ਅਹਿਮ ਹਿੱਸਾ ਬਣ ਗਿਆ।
ਤੇ ਅਖੀਰ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ ਕਿ ਆਖਿਰ ਕਿਵੇਂ ਪੁਰਾਣੀਆਂ ਲੋਕ ਕਥਾਵਾਂ ਜਦੋਂ ਕਾਦਰਯਾਰ ਵਰਗੇ ਮਹਾਨ ਕਵੀਆਂ ਦੀ ਕਲਮ ਤੋਂ ਮੁੜ ਲਿਖੀਆਂ ਜਾਂਦੀਆਂ ਨੇ, ਤਾਂ ਉਹ ਸਦੀਆਂ ਤੱਕ ਕਿਸੇ ਸੱਭਿਆਚਾਰ ਦੀ ਰੂਹ ਨੂੰ, ਉਸ ਦੀਆਂ ਕਦਰਾਂ ਕੀਮਤਾਂ ਨੂੰ ਸੰਭਾਲ ਕੇ ਰੱਖਦੀਆਂ ਨੇ।